ਅੰਮ੍ਰਿਤ ਮਾਨ ਦੇ ਪਿਤਾ ਦਾ ਨਾਮ ਹੋਇਆ ਸੀ ਉਜਾਗਰ, ਉਹਨਾਂ ਤੇ ਕੋਈ ਕਾਰਵਾਈ ਹੋਈ?
ਨਹੀਂ, ਉਹਨਾਂ ਨੇ 25-25 ਸਾਲ, 30-30 ਸਾਲ ਸਰਵਿਸ ਕਰਕੇ ਕਰੋੜਾਂ ਰੁਪਈਆ ਕਮਾ ਲਿਆ, ਕਰੋੜਾਂ ਰੁਪਈਆ। ਉਹ ਸਾਡੇ ਸਮਾਜ ਦਾ ਸੀਗਾ, ਸਮੁੱਚੇ ਦਲਿਤ ਸਮਾਜ ਦੇ ਸਾਥੀਆਂ ਨੇ ਆਉਣਾ ਸੀਗਾ ਉੱਥੇ।
ਜਿਹੜੇ ਅਫਸਰ ਨੇ ਮੋਹਰਾਂ ਲਾਈਆਂ, ਜਿਨ੍ਹਾਂ ਨੇ ਤਸਦੀਕ ਕੀਤਾ ਉਹਨੂੰ, ਉਹ ਵੀ ਫਿਰ ਘੇਰੇ ਚ ਆਉਣਗੇ।
ਜਦੋਂ ਕੁੱਤੀ ਚੋਰਾਂ ਨਾਲ ਰਲ ਜਾਵੇ ਤੇ ਉਦੋਂ ਹੀ ਕੰਮ ਖਰਾਬ ਹੁੰਦਾ। ਇਸ ਕਰਕੇ ਇਹ ਕੁੱਤੀ ਚੋਰਾਂ ਨਾਲ ਰਲੀ ਹੋਈ ਹੈ ਤੇ ਸਾਰਾ ਕੁਝ ਤਾਂ ਹੀ ਹੋ ਰਿਹਾ। ਐਜ ਏ ਲੈਕਚਰਰ 93 ਦੇ ਵਿੱਚ ਉਹ ਜੌਬ ਦੇ ਵਿੱਚ ਆ ਰਿਹਾ ਤੇ ਜਦੋਂ ਉਹਨੇ ਡੀਓ ਲੱਗਣਾ ਹੈ, ਪ੍ਰਮੋਸ਼ਨ ਲੈਣੀ ਹੈ, ਤਾਂ ਉਹ ਉਹਦੇ ਵਿੱਚ ਸ਼ੋਅ ਕੀਤੀ ਜਾਂਦੀ ਹੈ ਕਿ 91 ਦੇ ਵਿੱਚੋਂ ਆ। ਉਹ 91 ਤੋਂ ਆਪਣੀ ਸੀਨੀਅਰਤਾ ਦਿਖਾ ਕੇ ਸਾਰਿਆਂ ਨੂੰ ਸੀਨੀਅਰ ਹੋ ਕੇ ਬਹਿ ਜਾਂਦਾ ਤੇ ਡੀਓ ਲੱਗ।
ਇਸ ਤਰ੍ਹਾਂ ਘਪਲਾ ਅਫਸਰ ਫਿਰ ਇਹਦੇ ਵਿੱਚ ਇਨਵੋਲਵ ਨੇ।
ਇਹ ਅਫਸਰ ਆ ਜੀ ਉਹ ਅੱਜ। ਮੈਂ ਕਿਹਾ ਜੀ ਹੋ ਸਕਦਾ ਤੁਹਾਡੇ ਕਿਸੇ ਤਰੀਕੇ ਦੇ ਨਾਲ ਇਹ ਹੋਵੇ, ਜਾਇਜ਼ ਹੋਵੇ, ਸਾਨੂੰ ਤਾਂ ਸਮਝਾ ਦਿਓ। ਤੇ ਸਾਨੂੰ ਅੱਜ ਤੱਕ ਨਹੀਂ ਦੱਸਿਆ ਗਿਆ ਕਿ ਕਿਸ ਤਰੀਕੇ ਨਾਲ ਐਤਕੀਂ ਰਿਟਾਇਰਮੈਂਟ ਲੈ ਕੇ ਜਾ ਰਿਹਾ।
ਸਿਰਫ ਸਰਟੀਫਿਕੇਟ ਹੀ ਰੱਦ ਹੋਏ ਨੇ, ਕੋਈ ਕਾਨੂੰਨੀ ਕਾਰਵਾਈ ਨਹੀਂ ਹੋਈ।
ਅਜੇ ਤਾਂ ਕੁਝ ਇੱਕ ਸਾਥੀਆਂ ਦੇ ਰੱਦ ਹੋਏ ਆ, ਸਾਰਿਆਂ ਦੇ ਅਜੇ ਰੱਦ ਵੀ ਨਹੀਂ ਹੋਏ, ਕਾਨੂੰਨੀ ਕਾਰਵਾਈ ਕੋਈ ਵੀ ਨਹੀਂ ਹੋਈ। ਕਾਨੂੰਨੀ ਕਾਰਵਾਈ ਤਾਂ ਅਸੀਂ ਤਾਂ ਹੀ ਮੰਨਾਂਗੇ ਉਹ ਤੇ ਪਰਚਾ ਦਰਜ ਕਰੇ, ਉਹ ਤੇ ਜੇਲ੍ਹ ਦਿੱਤੀ ਜਾਵੇ, ਫਿਰ ਉਹਦੀ ਰਿਕਵਰੀ। ਗੈਂਗਸਟਰ ਦੇ ਉੱਤੇ ਕਿਸੇ ਉੱਤੇ ਮਤਲਬ ਕਾਰਵਾਈ ਕਰਨੀ ਹੈ ਗਲਤ ਹੈ, ਅਸੀਂ ਵੀ ਕਹਿੰਦੇ ਆ ਗਲਤ ਹੈ ਬਈ, ਕੋਈ ਵੀ ਹੈ ਭਾਵੇਂ, ਉਹਦਾ ਤਾਂ ਘਰ ਢਾਹ ਦਿੱਤਾ ਜਾਂਦਾ। ਇਹ ਜਿਹੜੇ ਵੱਡੇ ਗੈਂਗਸਟਰ, ਵੱਡੇ ਮਗਰਮੱਛ ਸਾਡੇ ਸਮਾਜ ਨੂੰ ਚੁੰਬੜੇ ਬੈਠੇ ਆ, ਇਹਨਾਂ ਦਾ ਘਰ ਹੁਣ ਤੱਕ ਕਿਉਂ ਨਹੀਂ ਨਿਲਾਮ ਕੀਤਾ ਗਿਆ?
ਪੰਜਾਬ ਦੇ ਵਿੱਚ ਕਈ ਅਫਸਰਾਂ ਨੇ ਫਰਜ਼ੀ ਸਰਟੀਫਿਕੇਟ ਜਿਹੜੇ SC ਕੋਟੇ ਦੇ ਵਿੱਚੋਂ ਬਣਾਏ ਗਏ, ਉਸ ਤੋਂ ਬਾਅਦ ਨੌਕਰੀਆਂ ਲਈਆਂ ਗਈਆਂ। ਇਹ ਮੁੱਦਾ ਲੰਮੇ ਸਮੇਂ ਤੋਂ ਪੰਜਾਬ ਦੇ ਵਿੱਚ ਲਟਕਿਆ ਹੋਇਆ। ਮੋਹਾਲੀ ਦੇ ਬਾਈਪੀਐਸ ਚੌਂਕ ਤੇ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਚੱਲ ਰਿਹਾ। ਇਹਨਾਂ ਮੋਰਚੇ ਦੀ ਮੰਗ ਇਹੀ ਹੈ ਕਿ ਜਿਹੜੇ ਅਫਸਰਾਂ ਦੇ ਉੱਪਰ ਇਸੇ ਤਰ੍ਹਾਂ ਦੇ ਇਲਜ਼ਾਮ ਨੇ, ਜਿਨ੍ਹਾਂ ਨੇ ਫਰਜ਼ੀ ਸਰਟੀਫਿਕੇਟ ਬਣਾਏ ਨੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਮੋਰਚੇ ਦੇ ਆਗੂ ਸਾਡੇ ਨਾਲ ਮੌਜੂਦ ਨੇ, ਕਿਸ ਤਰ੍ਹਾਂ ਦੀ ਰਣਨੀਤੀ ਬਣਾ ਰਹੇ ਨੇ? ਇੱਕ ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ ਇਸ ਮੋਰਚੇ ਚੱਲਦੇ ਨੂੰ। ਕੁਝ ਸਮਾਂ ਪਹਿਲਾਂ ਸਰਕਾਰ ਨੇ ਕੁਝ ਜਾਅਲੀ ਜਿਹੜੇ ਸਰਟੀਫਿਕੇਟ ਸੀ ਉਹ ਰੱਦ ਵੀ ਕੀਤੇ ਸੀ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ ਜਾਂ ਫਿਰ ਸਿਰਫ ਰੱਦ ਹੀ ਹੋਏ ਨੇ, ਕੋਈ ਕਾਨੂੰਨੀ ਕਾਰਵਾਈ ਅੱਗੇ ਉਹਨਾਂ ਅਫਸਰਾਂ ਦੇ ਉੱਪਰ ਹੋਈ ਆ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ ਨਾਲ।
ਮੈਂ ਬਲਜੀਤ ਸਿੰਘ ਸਲਾਣਾ, ਪ੍ਰਧਾਨ SC BC ਅਧਿਆਪਕ ਯੂਨੀਅਨ ਪੰਜਾਬ ਔਰ ਮੋਰਚੇ ਦੇ ਆਗੂ।
ਹੁਣ ਮੋਰਚੇ ਦੀ ਅਗਲੀ ਰੂਪਰੇਖਾ ਹੈ ਕੀ ਆ? ਮੋਰਚਾ ਚੱਲਿਆ, ਪੰਜਾਬ 'ਚ ਰੌਲਾ ਵੀ ਪਿਆ, ਕਈ ਵੱਡੇ ਵੱਡੇ ਲੋਕਾਂ ਦੇ ਨਾਮ ਸਾਹਮਣੇ ਆਏ ਜਿਨ੍ਹਾਂ ਨੇ ਫਰਜ਼ੀ ਸਰਟੀਫਿਕੇਟ ਬਣਾ ਕੇ ਨੌਕਰੀਆਂ ਲਈਆਂ ਨੇ, ਗਰੀਬ ਲੋਕਾਂ ਦਾ, ਗਰੀਬ ਮੁੰਡਿਆਂ ਦਾ, ਨੌਜਵਾਨਾਂ ਦਾ ਹੱਕ ਮਾਰਿਆ।
ਜਿਵੇਂ ਤੁਸੀਂ ਵੱਡੇ ਵੱਡੇ ਲੋਕਾਂ ਦੀ ਗੱਲ ਕਰੀ ਹੈ, ਉਹਦੇ ਤੇ ਵੀ ਆਪਾਂ ਗੱਲ ਕਰਾਂਗੇ। ਪਹਿਲਾਂ ਤਾਂ ਮੈਂ ਅਗਲੀ ਰਣਨੀਤੀ ਹੈ ਜਿਹੜੀ ਮੋਰਚੇ ਦੀ, ਉਹ ਅਸੀਂ 28 ਤਰੀਕ ਨੂੰ ਮੀਟਿੰਗ ਕਰਕੇ ਸਮੁੱਚੇ ਮੋਰਚੇ ਦੇ ਸਾਰੇ ਕਨਵੀਨਰ ਆ ਜਿਹੜੇ ਉਹ 28 ਤਰੀਕ ਨੂੰ ਬੈਠਣਗੇ। ਉਹਦੇ ਵਿੱਚ ਜਿਹੜੀ ਅਗਲੀ ਰਣਨੀਤੀ ਹੈ, ਤਿੱਖਾ ਐਕਸ਼ਨ ਹੈ ਜਿਹੜਾ, ਉਹ ਉਹਦੇ ਵਿੱਚ ਤੈਅ ਕੀਤਾ ਜਾਊਗਾ। ਇਸ ਕਰਕੇ ਆਪਾਂ ਮੀਟਿੰਗ ਤੋਂ ਪਹਿਲਾਂ ਨਹੀਂ, ਉਹ ਉਸ ਮੀਟਿੰਗ ਤੋਂ ਬਾਅਦ ਹੀ ਜਿਹੜੀ ਵੀ ਕਾਰਵਾਈ ਹੋਊਗੀ ਉਸ ਦਿਨ ਧਿਆਨ 'ਚ ਲਿਆ ਦਿੱਤੀ ਹੋਊ, ਚਾਹੇ ਉਹ ਇਹਨਾਂ ਦਾ ਮੰਤਰੀਆਂ ਦਾ ਘਿਰਾਓ ਹੋਵੇ, ਚਾਹੇ ਕੋਈ ਹੋਰ ਤਿੱਖਾ ਜਿੱਦਾਂ ਜਿੱਦਾਂ ਦੀ ਵੀ ਸਹਿਮਤੀ ਬਣੂ, ਉਹ ਆਪਾਂ ਉਸ ਦਿਨ ਕਰਾਂਗੇ।
ਤੇ
ਅੰਮ੍ਰਿਤਮਾਨ ਦੇ ਪਿਤਾ ਦਾ ਨਾਮ ਹੋਇਆ ਸੀ ਉਜਾਗਰ, ਉਹਨਾਂ ਤੇ ਕੋਈ ਕਾਰਵਾਈ ਹੋਈ?
ਵੱਡੇ ਨਾਮਾਂ ਦੇ ਵਿੱਚੋਂ ਜਿਵੇਂ ਤੁਸੀਂ ਕਿਹਾ ਹੈ ਵੀ ਤੇ ਬਹੁਤ ਸਾਰੇ ਪੰਜਾਬ ਦੇ ਵਿੱਚ ਇਹ ਗੱਲ ਗਈ ਆ ਕਿ ਅੰਮ੍ਰਿਤਪਾਲ ਦੇ ਪਿਤਾ ਉਹਨਾਂ ਦੇ ਉੱਤੇ ਸਰਬਜੀਤ ਸਿੰਘ ਜੀ, ਅਸੀਂ ਪਹਿਲਾਂ ਵੀ ਉੱਧਰ ਜਿਹੜਾ ਆਪਾਂ ਸਾਲ ਦੇ ਲਗਭਗ ਬੈਠੇ ਰਹੇ ਹਾਂ ਵੱਡੇ ਫਲੈਕਸ ਲਾ ਕੇ, ਤੇ ਹਰ ਇੱਕ ਸਰਕਾਰ ਦੇ ਨੁਮਾਇੰਦੇ ਕੋਲ ਉਹਦੇ ਗੱਲਬਾਤ ਰੱਖੀ ਆ ਕਿ ਆ ਇਹਨਾਂ ਨੇ ਜਾਲੀ ਸਰਟੀਫਿਕੇਟ ਬਣਾਇਆ, ਪ੍ਰੂਫ ਹੋ ਗਿਆ। ਉਹਦੇ ਨਾਲ ਦੀ ਨਾਲ ਹੋਰ ਇੱਕ ਦਰਬਾਰਾ ਸਿੰਘ ਜੀ PWD ਦੇ ਵਿੱਚ ਐਸੇ ਮਹੀਨੇ ਰਿਟਾਇਰ ਹੋ ਰਹੇ ਨੇ, ਤੇ ਕਈ ਹੋਰ ਅਧਿਕਾਰੀ ਨੇ, ਸੇਪਾਲ ਗੋਇਲ ਆ ਬਠਿੰਡੇ ਦਾ DO ਸਾਡੇ ਵਿਭਾਗ ਦੇ ਵਿੱਚੋਂ। ਉਹਦੇ ਸਬੰਧ ਦੇ ਵਿੱਚ ਵੀ ਅਸੀਂ ਜਥੇਬੰਦਕ ਤੌਰ ਤੇ ਵੀ ਤੇ ਮੋਰਚੇ ਵੱਲੋਂ ਵੀ ਅਸੀਂ ਮੰਤਰੀ ਸਾਹਿਬ ਨੂੰ ਵੀ, ਸੈਕਟਰੀ ਸਾਹਿਬ ਨੂੰ ਵੀ ਇੱਕ ਵਾਰ ਨਹੀਂ ਕਈ ਵਾਰੀ ਲਿਖ ਕੇ ਦੇ ਚੁੱਕੇ ਆ। ਮੇਰੇ ਖਿਆਲ ਇਸ ਗੱਲ ਨੂੰ ਤੁਸੀਂ ਵੀ ਫੋਲੋ ਕਰੋਗੇ ਕਿ ਇੱਕ ਬੰਦਾ 91 ਦੇ ਵਿੱਚ ਜੌਬ ਦੇ ਵਿੱਚ ਨਹੀਂ ਹੈਗਾ, ਉਹ 93 ਦੇ ਵਿੱਚ ਜੌਬ ਚ ਆਉਂਦਾ ਐਜ ਏ ਲੈਕਚਰਰ, 93 ਦੇ ਵਿੱਚ ਉਹ ਜੌਬ ਦੇ ਵਿੱਚ ਆ ਰਿਹਾ, ਤੇ ਜਦੋਂ ਉਹਨੇ DO ਲੱਗਣਾ ਹੈ, ਪ੍ਰਮੋਸ਼ਨ ਲੈਣੀ ਹੈ, ਤਾਂ ਉਹ ਉਹਦੇ ਵਿੱਚ ਸ਼ੋਅ ਕੀਤੀ ਜਾਂਦੀ ਹੈ ਕਿ 91 ਦੇ ਵਿੱਚੋਂ ਆ। ਉਹ 91 ਤੋਂ ਆਪਣੀ ਸੀਨੀਅਰਤਾ ਦਿਖਾ ਕੇ ਸਾਰਿਆਂ ਨੂੰ ਸੀਨੀਅਰ ਹੋ ਕੇ ਬਹਿ ਜਾਂਦਾ ਤੇ DO DO
ਇਸ ਤਰ੍ਹਾਂ ਘਪਲਾ ਅਫਸਰ ਫਿਰ ਇਹਦੇ ਵਿੱਚ ਇਨਵੋਲਵ ਨੇ?
ਇਹ ਅਫਸਰ ਆ ਜੀ, ਉਹ ਅੱਜ ਅਫਸਰ ਆ, ਅੱਜ ਉਹ DO ਦਾ ਲੱਗਿਆ ਹੋਇਆ ਬਠਿੰਡੇ ਦਾ। ਅਸੀਂ ਉਹਦੇ ਅੰਕੜੇ ਦੇਤੇ ਮੰਤਰੀ ਸਾਹਿਬ ਨੂੰ ਕਿ ਮੰਤਰੀ ਸਾਹਿਬ ਆਹ ਲਓ ਜੀ, ਸਾਡੇ ਕੋਲ ਆਹ ਸੀਨੀਅਰਤਾ ਸੂਚੀ ਤੁਹਾਡੀ ਪਈ ਹੈ। ਇਹ ਸੀਨੀਅਰਤਾ ਸੂਚੀ ਦੇ ਵਿੱਚ ਇਹ 93 ਦੇ ਵਿੱਚ ਐਜ ਏ ਲੈਕਚਰਰ ਆਉਂਦਾ, ਤੇ ਜਦੋਂ ਇਹਨੇ ਪ੍ਰਿੰਸੀਪਲ ਬਣਨਾ, DO ਬਣਨਾ, ਉਦੋਂ ਇਹ ਦਿਖਾ ਦਿੰਦਾ ਕਿ ਮੈਂ ਤਾਂ 91 ਤੋਂ ਆ ਗਿਆ। ਮੈਂ ਕਿਹਾ ਜੀ ਹੋ ਸਕਦਾ ਤੁਹਾਡੇ ਕਿਸੇ ਤਰੀਕੇ ਦੇ ਨਾਲ ਇਹ ਹੋਵੇ, ਜਾਇਜ਼ ਹੋਵੇ, ਸਾਨੂੰ ਤਾਂ ਸਮਝਾ ਦਿਓ। ਤੇ ਸਾਨੂੰ ਅੱਜ ਤੱਕ ਨਹੀਂ ਦੱਸਿਆ ਗਿਆ ਕਿ ਕਿਸ ਤਰੀਕੇ ਨਾਲ ਐਤਕੀ ਰਿਟਾਇਰਮੈਂਟ ਲੈ ਕੇ ਜਾ ਰਿਹਾ। ਤੇ ਫਿਰ ਕਿਉਂ ਨਾ ਅਸੀਂ ਸਾਲ ਉੱਥੇ ਬੈਠੇ ਨੇ, ਸਾਡੇ ਨਾਲ ਵਾਅਦੇ ਕੀਤੇ ਕਿ ਕੁਝ ਇੱਕ ਸਰਟੀਫਿਕੇਟ ਰੱਦ ਕੀਤੇ। ਜੇ ਰੱਦ ਕੀਤੇ ਆ ਭਾਈ, ਉਹਨਾਂ ਨੇ 25-25 ਸਾਲ, 30-30 ਸਾਲ ਸਰਵਿਸ ਕਰਕੇ ਕਰੋੜਾਂ ਰੁਪਈਆ ਕਮਾ ਲਿਆ, ਕਰੋੜਾਂ ਰੁਪਈਆ ਉਹ ਸਾਡੇ ਸਮਾਜ ਦਾ ਸੀਗਾ, ਸਮੁੱਚੇ ਦਲਿਤ ਸਮਾਜ ਦੇ ਸਾਥੀਆਂ ਨੇ ਆਉਣਾ ਸੀਗਾ ਉੱਥੇ, ਇਹਨਾਂ ਜਗ੍ਹਾ ਦੇ ਉੱਤੇ ਵੀ ਸਾਡੇ ਸਮਾਜ ਦੇ ਸਾਥੀਆਂ ਨੇ ਆਉਣਾ ਸੀਗਾ। ਤੇ ਫਿਰ ਉਹ ਤੋਂ ਰਿਕਵਰੀ, ਉਹਦੇ ਤੇ ਪਹਿਲੀ ਗੱਲ ਤਾਂ ਪਰਚਾ ਦਰਜ ਕਰਕੇ ਉਹਨੂੰ ਜੇਲ੍ਹ 'ਚ ਸੁੱਟਣਾ ਬਣਦਾ।
ਉਹਨਾਂ ਤੇ ਸਿਰਫ ਸਰਟੀਫਿਕੇਟ ਹੀ ਰੱਦ ਹੋਏ ਨੇ, ਕੋਈ ਕਾਨੂੰਨੀ ਕਾਰਵਾਈ ਨਹੀਂ ਹੋਈ?
ਅਜੇ ਤਾਂ ਕੁਝ ਇੱਕ ਸਾਥੀਆਂ ਦੇ ਰੱਦ ਹੋਏ ਆ, ਸਾਰਿਆਂ ਦੇ ਅਜੇ ਰੱਦ ਵੀ ਨਹੀਂ ਹੋਏ। ਪਹਿਲੀ ਗੱਲ ਤਾਂ ਰੱਦ, ਕਾਨੂੰਨੀ ਕਾਰਵਾਈ ਕੋਈ ਵੀ ਨਹੀਂ ਹੋਈ। ਕਾਨੂੰਨੀ ਕਾਰਵਾਈ ਤਾਂ ਅਸੀਂ ਤਾਂ ਹੀ ਮੰਨਾਂਗੇ ਉਹ ਤੇ ਪਰਚਾ ਦਰਜ ਕਰੇ, ਉਹ ਤੇ ਜੇਲ੍ਹ ਸਿੱਟੀ ਜਾਵੇ, ਫਿਰ ਉਹਦੀ ਰਿਕਵਰੀ, ਉਹਦੀ ਰਿਕਵਰੀ ਕਰਕੇ ਖਜ਼ਾਨੇ 'ਚ ਜਮ੍ਹਾਂ ਕਰਵਾਈ ਜਾਵੇ। ਆਪਾਂ ਦੇਖਿਆ, ਤੁਸੀਂ ਵੀ ਦੇਖਿਆ ਕਿ ਕੇਂਦਰ ਦੀ ਸਰਕਾਰ ਆ, ਚਾਹੇ ਯੂਪੀ ਦੀ ਸਰਕਾਰ ਹੈ, ਵੱਖ-ਵੱਖ ਥਾਵਾਂ ਦੇ ਉੱਤੇ ਜਦੋਂ ਗੈਂਗਸਟਰ ਦੇ ਉੱਤੇ ਕਿਸੇ ਉੱਤੇ ਮਤਲਬ ਕਾਰਵਾਈ ਕਰਨੀ ਹੈ, ਗਲਤ ਹੈ, ਅਸੀਂ ਵੀ ਕਹਿੰਦੇ ਆ ਗਲਤ ਹੈ ਬਈ, ਕੋਈ ਵੀ ਹੈ ਭਾਵੇਂ, ਉਹਦਾ ਤਾਂ ਘਰ ਢਾਹ ਦਿੱਤਾ ਜਾਂਦਾ।
ਹਾਂ, ਉਹਦਾ ਘਰ ਵੀ ਢਾਂਦੇ। ਹਾਂ ਹਾਂ
ਇਹ ਜਿਹੜੇ ਵੱਡੇ ਗੈਂਗਸਟਰ, ਵੱਡੇ ਮਗਰਮੱਛ ਸਾਡੇ ਸਮਾਜ ਨੂੰ ਚੁੰਬੜੇ ਬੈਠੇ ਆ, ਇਹਨਾਂ ਦਾ ਘਰ ਹੁਣ ਤੱਕ ਕਿਉਂ ਨਹੀਂ ਨਿਲਾਮ ਕੀਤਾ ਗਿਆ ਬਈ? ਇਹਨਾਂ ਦਾ ਘਰ-ਬਾਰ, ਇਹਨਾਂ ਦੀ ਬਣਾਈ ਹੋਈ ਪ੍ਰਾਪਰਟੀ, ਜਿਹੜੀ ਜਾਲੀ ਤਰੀਕੇ ਨਾਲ ਇਹਨਾਂ ਨੇ ਪ੍ਰਾਪਰਟੀ ਬਣਾਈ ਹੈ, ਉਹਨੂੰ ਵੇਚ ਕੇ ਖਜ਼ਾਨੇ 'ਚ ਜਮ੍ਹਾਂ ਕਰਾਇਆ ਜਾਵੇ।
ਜਦੋਂ ਸਰਟੀਫਿਕੇਟ ਇਹ ਰੱਦ ਕੀਤੇ ਨੇ ਸਰਕਾਰ ਨੇ, ਜਦੋਂ ਉਹ ਦੌਰ ਚੱਲਦਾ ਰੱਦ ਕਰਨ ਵਾਲਾ, ਫਿਰ ਉਸ ਤੋਂ ਬਾਅਦ ਸਰਕਾਰ ਨਾਲ ਕੋਈ ਮੁਲਾਕਾਤ ਨਹੀਂ ਹੋਈ ਮੰਤਰੀ ਦੇ ਨਾਲ ਕਿ ਤੁਸੀਂ ਇਹ ਤਾਂ ਰੱਦ ਕਰਤੇ, ਇਹਦੇ ਨਾਲ ਸਾਨੂੰ ਕੀ ਫਾਇਦਾ ਹੋਏਗਾ, ਸਰਕਾਰ ਨੂੰ ਕੀ ਫਾਇਦਾ ਹੋਏਗਾ, ਜਿਨ੍ਹਾਂ ਲੋਕਾਂ ਦਾ ਹੱਕ ਮਾਰਿਆ, ਜਿਹੜੇ ਉਹ ਤੜਫ ਰਹੇ ਨੇ, ਉਹਨਾਂ ਨੂੰ ਕਿਵੇਂ ਉਹਨਾਂ ਦੇ ਮਨ ਨੂੰ ਸਕੂਨ ਮਿਲੂ ਫਿਰ?
ਇੱਕ ਵਾਰ ਨਹੀਂ, ਕਈ ਵਾਰੀ ਇਹਦੇ ਸੰਬੰਧ ਦੇ ਵਿੱਚ ਕਈ ਵਾਰੀ ਮਾਨਯੋਗ ਮੰਤਰੀ ਸਾਹਿਬ ਦੇ ਨਾਲ, ਮਾਨਯੋਗ ਵੈਲਫੇਅਰ ਮਿਨਿਸਟਰ ਬਲਜੀਤ ਕੌਰ ਜੀ ਨਾਲ ਵੀ, ਇਹਨਾਂ ਸਾਰਿਆਂ ਦੇ ਨਾਲ ਤੇ ਲਿਖਤੀ ਰੂਪ ਦੇ ਵਿੱਚ ਸਾਰੇ CM ਸਾਹਿਬ ਨੂੰ ਵੀ ਕਈ ਵਾਰੀ ਦੇ ਚੁੱਕੇ ਆ ਵੀ ਆਹ ਕਾਰਵਾਈ ਹੈ ਜੀ, ਸਾਨੂੰ ਘੱਟੋ ਘੱਟ ਇਹਦੇ ਤੇ ਸਮਾਂ ਵੀ ਦਿਓ। CM ਸਾਹਿਬ ਬਹੁਤ ਹਰ ਮੁੱਦੇ ਦੇ ਉੱਤੇ ਬੋਲਦੇ ਆ, ਅਸੀਂ ਵੀ ਚਾਹੁੰਦੇ ਹਾਂ ਕਿ ਇਹਨਾਂ ਮੁੱਦਿਆਂ ਦੇ ਉੱਤੇ ਵੀ ਬੋਲਿਆ ਜਾਵੇ, ਇਹਨਾਂ ਮੁੱਦਿਆਂ ਦੇ ਉੱਤੇ ਵੀ ਕਾਰਵਾਈ ਕਰੀ। ਨਾ ਉਧਰੋਂ ਕੋਈ ਅਜੇ ਤੱਕ ਗੱਲਬਾਤ ਲਈ ਸੱਦਾ ਹੋਇਆ, ਕਿਉਂਕਿ ਅਸੀਂ ਦੁਬਾਰਾ ਆਹ ਜਿਹੜਾ ਦੁਬਾਰਾ ਧਰਨਾ ਲੱਗਿਆ, ਉੱਥੇ ਜਦੋਂ ਧਰਨਾ ਚੱਕਿਆ ਗਿਆ ਤਾਂ ਮਾਨਯੋਗ ਮੰਤਰੀ ਸਾਹਿਬ ਨੇ ਉੱਥੇ ਆ ਕੇ ਇਹ ਵਿਸ਼ਵਾਸ ਦਿਵਾਇਆ ਕਿ ਆਹ ਜਿਹੜੀਆਂ ਮੰਗਾਂ ਨੇ, ਆਹ ਅਸੀਂ ਕਾਰਵਾਈ ਕਰ ਦਿੱਤੀ, ਇੰਨੇ ਕੁ ਰੱਦ ਕਰ ਦਿੱਤੇ ਨੇ, ਬਾਕੀ ਦੇ ਰੱਦ ਕਰਕੇ ਇਹਨਾਂ ਤੇ ਕਾਰਵਾਈ ਕੀਤੀ ਜਾਊਗੀ। ਕੋਈ ਕਾਰਵਾਈ ਨਹੀਂ ਹੋਈ। ਇਸੇ ਕਰਕੇ ਆ ਦੁਬਾਰਾ ਸਾਰੇ ਸਾਥੀਆਂ ਨੂੰ ਇਕੱਠੇ ਹੋ ਕੇ ਇੱਥੇ ਦੁਬਾਰਾ ਧਰਨਾ ਲਾਉਣਾ ਪਿਆ ਕਿ ਇਹਨਾਂ ਦੇ ਉੱਤੇ ਤੁਰੰਤ ਜਿਹੜੀ ਕਾਰਵਾਈ ਆ ਉਹ ਤਾਂ ਕੋਈ ਤਾਂ ਕਰੀ ਜਾਵੇ। ਔਰ ਅਸੀਂ ਉਹਦੇ ਉੱਤੇ ਹੁਣ ਗੱਲਬਾਤ ਨਾਲ ਨਹੀਂ ਵੀ ਠੀਕ ਆ ਕੇ ਵਿਸ਼ਵਾਸ ਦਵਾਤਾ ਕਿਸੇ ਨੇ, ਕਿਸੇ ਵੀ ਮੰਤਰੀ ਨੇ ਗੱਲਬਾਤ ਵਿਸ਼ਵਾਸ ਦਵਾਵੇ, CM ਸਾਹਿਬ ਵਿਸ਼ਵਾਸ ਦਿਵਾਉਣ, ਮੀਟਿੰਗ ਦੇ ਵਿੱਚ ਬੈਠਣ ਔਰ ਕਾਰਵਾਈ ਕਰਕੇ ਦਿਖਾਉਣ। ਜਦੋਂ ਹੋਰ ਕਾਰਵਾਈਆਂ ਹੁੰਦੀਆਂ ਨੇ ਤਾਂ ਇਹ ਵੀ ਆ ਤੁਰੰਤ ਕਾਰਵਾਈ ਇਹਦੇ ਤੇ ਕਰੀ ਜਾਂਦੀ ਹੈ।
ਅੰਕੜੇ ਕੀ ਕਹਿੰਦੇ ਨੇ, ਕੀ ਕਹਿੰਦੇ ਨੇ ਅੰਕੜੇ? ਤੁਹਾਡੇ ਲਈ ਕੋਈ ਲਿਸਟ ਆਈ ਹੈ ਕਿ ਇੰਨੇ ਲੋਕਾਂ ਨੇ ਜਿਹੜੇ ਅਫਸਰ ਲੱਗੇ ਹੋਏ ਨੇ ਸਰਟੀਫਿਕੇਟ ਫਰਜ਼ੀ ਬਣਾਏ ਨੇ?
ਇਹਦੇ ਉੱਤੇ ਅੰਕੜਿਆਂ ਦੀ ਜਦੋਂ ਗੱਲ ਆਉਂਦੀ ਆ ਤਾਂ ਹਰ ਵਿਭਾਗ ਦੇ ਵਿੱਚ ਹੈ। ਅਸੀਂ ਕਈ ਵਿਭਾਗਾਂ ਦੇ, ਜਿਵੇਂ ਐਜੂਕੇਸ਼ਨ ਵਿਭਾਗ ਦੇ ਵਿੱਚੋਂ ਵੀ ਤੇ ਜਿਵੇਂ PW ਵਾਲਾ ਵੀ ਦੱਸਿਆ ਤੁਹਾਨੂੰ, ਕਈ ਵਿਭਾਗਾਂ ਦੇ ਅਸੀਂ ਦਿੱਤੀਆਂ ਨੇ ਇਹਨਾਂ ਨੂੰ ਲਿਸਟਾਂ ਕਿ ਆਹ ਲਿਸਟਾਂ ਦੇ ਉੱਤੇ ਘੱਟੋ ਘੱਟ ਵੀ ਕਾਰਵਾਈ ਕਰੋ।
ਲਿਸਟਾਂ ਦੇ।
ਔਰ ਹੋਰ ਅਜੇ ਲੁਕੇ ਹੋਏ ਬਹੁਤ ਹੋ ਸਕਦੇ ਆ, ਜੇਕਰ ਵਿਭਾਗ ਚਾਹੇ ਤਾਂ ਕਾਰਵਾਈ ਕਰ ਸਕਦਾ, ਉਹਨਾਂ ਤੋਂ ਦੁਬਾਰਾ ਅੱਜ ਲਵੇ। ਜਿਹਦੇ ਸਰਟੀਫਿਕੇਟ ਬਾਕੀਆਂ ਤੋਂ ਲਿਆ ਜਾਂਦਾ ਤੇ ਅੱਜ ਕਹਿਣ ਵੀ ਲਓ ਵੀ ਹੁਣ ਨਵੇਂ ਸਿਰੇ ਦੇ ਉੱਤੋਂ ਤੁਸੀਂ ਜਿਹੜਾ ਹੈਗਾ ਅੰਮ੍ਰਿਤਮਾਨ ਜੀ ਜਾਂ ਉਹਦੇ ਬਾਪੂ ਨੇ ਵੀ ਭਾਈ ਤਾਂ ਇਹ ਬਣਾਇਆ ਹੋਇਆ ਸਰਟੀਫਿਕੇਟ, ਸਾਡੇ ਕੋਲ ਸ਼ਿਕਾਇਤ ਆਈ ਆ, ਲਿਆ ਬਣਾ ਕੇ ਦੇ ਹੋਣ ਵਾਲੇ ਦੇ ਉੱਤੇ, ਅਸੀਂ ਵੀ ਮਗਰ ਪੈਰਵਾਈ ਕਰਕੇ ਕਰਾਂਗੇ। ਤੇ ਸਾਰਿਆਂ ਦੇ ਉੱਤੇ ਇੱਕ ਚਾਹੇ ਅਸੀਂ ਵੀ ਹਾਂ, ਮੈਂ ਤਾਂ ਖੁਦ ਕਹਿਣਾ, ਮੈਂ ਵੀ ਟੀਚਰ ਹਾਂ, ਐਜੂਕੇਸ਼ਨ ਡਿਪਾਰਟਮੈਂਟ ਦੀ ਅਗਵਾਈ ਕਰ ਰਿਹਾ ਟੀਚਰ ਯੂਨੀਅਨ ਦੀ, ਕਹਿਣ ਸਾਨੂੰ ਵੀ ਸਾਰਿਆਂ ਨੂੰ ਵੀ ਲਿਆਓ ਵੀ ਤੁਹਾਡਾ ਸਰਟੀਫਿਕੇਟ ਦਿਓ ਇੱਕ ਵਾਰੀ ਬਣਾ ਕੇ। ਸਾਡੀ ਖੱਜਲ ਖਵਾਰੀ ਹੋ ਸਕਦੀ ਹੈ ਥੋੜ੍ਹੀ ਜਿਹੀ, ਪਰ ਪਤਾ ਲੱਗ ਜੂ ਨਾ ਵੀ ਕਿੰਨੇ ਕੁ ਦੁਬਾਰਾ ਬਣਾਉਂਦੇ ਆ।
ਕਿੰਨੇ ਕਿੰਨੇ ਨੇ ਫਰਜ਼ੀ ਨੌਕਰੀਆਂ ਲਈ?
ਅਸੀਂ ਮਗਰ ਜਾਵਾਂਗੇ ਸਾਰਿਆਂ ਦੇ, ਅਸੀਂ ਵੀ ਮਗਰ ਜਾਵਾਂਗੇ ਸਾਰਿਆਂ ਦੇ, ਸਾਡੀ ਵੀ ਮਗਰ ਆਵੇ ਕੋਈ, ਪਤਾ ਲੱਗ ਜੂਗਾ ਵੀ ਕਿੰਨੇ ਕੁ ਨੇ ਜਾਲੀ ਬਣਾਏ ਹੋਏ ਆ। ਇਸ ਕਰਕੇ ਅਜੇ ਵੱਡੀਆਂ ਲਿਸਟਾਂ ਨੇ, ਉਹਦੇ ਉੱਤੇ ਕਾਰਵਾਈ ਅਜੇ ਸਰਕਾਰ ਨੇ ਨਹੀਂ ਕਰੀ।
ਜਿਹੜੇ ਇਹਨਾਂ ਨੇ ਫਰਜ਼ੀ ਸਰਟੀਫਿਕੇਟ ਬਣਾਏ ਨੇ ਅਫਸਰ, ਇਹ ਤਾਂ ਫਸਣਗੇ ਹੀ। ਜਿਹੜੇ ਅਫਸਰਾਂ ਨੇ ਮੋਹਰਾਂ ਲਾਈਆਂ, ਜਿਨ੍ਹਾਂ ਨੇ ਤਸਦੀਕ ਕੀਤਾ ਉਹਨੂੰ, ਉਹ ਵੀ ਫਿਰ ਘੇਰੇ ਚ ਆਉਣਗੇ ਸਾਰੇ।
ਘੇਰੇ ਤੋਂ ਪਹਿਲਾਂ ਤਾਂ ਦੇਖੋ, ਪਹਿਲਾ ਸਟੈਪ ਤਾਂ ਹੈਗਾ ਇਹੀ ਕਿ ਇਹਨਾਂ ਤੇ ਬਣਦੀ ਕਾਰਵਾਈ ਕਰੀ ਜਾਵੇ। ਇਹ ਸੈਕੰਡ ਸਟੈਪ ਹੈ, ਉਹਨਾਂ ਤੇ ਵੀ ਬਣਦੀ ਕਾਰਵਾਈ ਬਣਨੀ ਚਾਹੀਦੀ ਹੈ ਤੇ ਅਗਲਾ ਸੰਘਰਸ਼ ਉਧਰ ਨੂੰ ਦੇਵਾਂਗੇ। ਅਸੀਂ ਇੱਕੋ ਦਮ ਨਹੀਂ ਚਾਹੁੰਦੇ ਕਿ ਉਹਨਾਂ ਨੂੰ ਸਾਰਿਆਂ ਨੂੰ ਇੱਕੋ ਗੱਲ ਇਹਦੇ ਵਿੱਚ ਲੈ ਲਈਏ। ਅਗਲੀ ਸਟੈਪ ਵੱਖਰਾ ਹੋ ਸਕਦਾ, ਇਸੇ ਕਰਕੇ ਸ਼ਾਇਦ ਉਹ ਮੇਰੇ ਖਿਆਲ ਆ ਵੀ ਕਰ ਨਹੀਂ ਰਹੇ ਅਜੇ ਕਾਫੀ, ਕਿਉਂਕਿ ਸਾਰੀ ਜਦੋਂ ਕੁੱਤੀ ਚੋਰਾਂ ਨਾਲ ਰਲ ਜਾਵੇ ਤੇ ਉਦੋਂ ਹੀ ਕੰਮ ਖਰਾਬ ਹੁੰਦਾ। ਇਸ ਕਰਕੇ ਇਹ ਕੁੱਤੀ ਚੋਰਾਂ ਨਾਲ ਰਲੀ ਹੋਈ ਹੈ ਤੇ ਸਾਰਾ ਕੁਝ ਤਾਂ ਹੀ ਹੋ ਰਿਹਾ। ਅਗਲਾ ਅਸੀਂ ਅੱਜ ਤੁਹਾਡੇ ਮਾਧਿਅਮ ਤੋਂ ਇੱਕ ਸੁਨੇਹਾ ਸਰਕਾਰ ਨੂੰ, ਸਖਤ ਸੁਨੇਹਾ ਵੀ ਦੇਣਾ ਚਾਹੁੰਦੇ ਹਾਂ ਕਿ ਭਾਵੇਂ ਟੀਚਰ ਯੂਨੀਅਨ ਆ, ਭਾਵੇਂ ਸਮੁੱਚਾ ਸਾਡਾ ਮੁਲਾਜ਼ਮ ਫਰੰਟ ਹੈ, ਸਾਡਾ ਸਾਂਝਾ ਮੁਲਾਜ਼ਮ ਫਰੰਟ ਵੀ ਬਣਾਇਆ ਹੋਇਆ, ਹਰ ਵਿਭਾਗ ਦੇ ਉਹਦੇ ਵਿੱਚ ਜਿਹੜੇ ਅਗਵਾਈ ਕਰਤਾ ਨੇ, ਔਰ ਤੀਜਾ ਹੋ ਗਿਆ ਇਹ ਮੋਰਚਾ ਸਾਡਾ ਜਾਲੀ ਚੋਰ ਫੜੋ ਮੋਰਚਾ। ਅਸੀਂ ਸਾਰੇ ਅਗਲਾ ਸਮਾਂ ਤੁਹਾਡਾ ਜੇਕਰ 24 ਦੇ ਵਿੱਚ ਸਾਰੀਆਂ ਸਰਕਾਰਾਂ ਭੱਜੀਆਂ ਫਿਰਦੀਆਂ ਨੇ ਤੇ ਫਿਰ ਅਸੀਂ ਵੀ ਸਾਰਾ ਸਮਾਜ ਦੇ ਵਿੱਚ ਇਹ ਭੱਜਣਾ, ਉਹਨਾਂ ਸਮਾਜ ਨੂੰ ਸੀਸਾ ਦਿਖਾਉਣਾ ਵੀ ਆਹ ਤੁਹਾਡੇ ਨਾਲ ਹੋਇਆ ਹੋਇਆ, ਇਹ ਭਾਈ ਹੁਣ ਸੋਚ ਕੇ ਤੁਸੀਂ ਕਾਰਵਾਈ ਕਰਨੀ ਹੈ।
ਹਜੇ ਤੱਕ ਜਿਹੜੇ ਰੱਦ ਕੀਤੇ ਨੇ, ਸਿਰਫ ਰੱਦ ਹੀ ਹੋਏ ਨੇ, ਕੋਈ ਕਾਨੂੰਨੀ ਕਾਰਵਾਈ ਤਾਂ ਨਹੀਂ ਚੱਲੀ?
ਕਿੰਨਾ
ਜਿਵੇਂ ਚਾਹੇ ਕੋਈ ਵੀ ਏਜੰਸੀ ਲਾ ਲਓ, ਵਿਜੀਲੈਂਸ ਹੋ ਗਈ ਜਾਂ ਫਿਰ ਪੁਲਿਸ ਹੋ ਗਈ, ਆਪਣੇ ਪੱਧਰ ਤੇ ਜਾਂਚ ਕਰਨ ਲੱਗੀ ਹੈ ਜਾਂ ਨਹੀਂ ਕਰਨ ਲੱਗੀ?
ਇਦਾਂ ਦੀ ਅਜੇ ਕੋਈ ਉਹਨਾਂ ਦੇ ਉੱਤੇ ਕਾਰਵਾਈ ਨਹੀਂ ਹੋਈ। ਜਿਹੜੇ ਜਿਹੜੇ ਜੇ ਰੱਦ ਹੋਏ ਵੀ ਆ, ਉਹਨਾਂ ਦੇ ਉੱਤੇ ਵੀ ਵਿਜੀਲੈਂਸ ਜਾਂਚ ਬਿਠਾ ਕੇ ਉਹਦੇ ਤੇ ਕਿਉਂ ਨਹੀਂ ਕਾਰਵਾਈ? ਇਹ ਤਾਂ ਅਸੀਂ ਅੱਜ ਵੀ ਵਾਰ-ਵਾਰ ਮੰਗ ਕਰਦੇ ਆ, ਅਜੇ ਉਹਨਾਂ ਤੇ ਵੀ ਕੋਈ ਕਾਰਵਾਈ ਨਹੀਂ ਹੋਈ।
ਨਹੀਂ, ਜਿੰਨੀ ਕਿ ਤੁਹਾਡੇ ਲਵੇ ਲਿਸਟ ਆ, ਤੁਸੀਂ ਨੇ ਨਹੀਂ ਕਿ ਸੋਚਿਆ ਵੀ ਆਪਣੇ ਲੈਵਲ ਤੇ ਉਹ ਬੰਦਿਆਂ ਦੀ ਲਿਸਟ ਬਣਾ ਕੇ ਵਿਜੀਲੈਂਸ ਨੂੰ ਦਿੱਤੀ ਜਾਵੇ ਜਾਂ ਫਿਰ ਇੱਕ ਕੇਸ ਬਣਾ ਕੇ ਸਾਰਾ ਜਾਂ ਪੰਜਾਬ ਪੁਲਿਸ ਦੇ DGP ਨੂੰ ਦਿੱਤਾ ਜਾਵੇ ਕਿ ਕੇਸ ਉਹਨਾਂ ਤੇ ਦਰਜ ਹੋਵੇ ਸਾਰੇ ਬੰਦਿਆਂ ਤੇ ਆਪਦੇ ਲੈਵਲ ਤੇ ਜਥੇਬੰਦੀਆਂ ਨੇ
ਜਦੋਂ ਦੇਖੋ, ਅਸੀਂ ਸ਼ਿਕਾਇਤਾਂ ਆਪਣੇ ਤੌਰ ਤੇ ਵੀ ਦਿੱਤੀਆਂ ਹੋਈਆਂ ਨੇ, ਪਰ ਜਦੋਂ ਸਰਕਾਰ ਦੇ ਮੰਤਰੀ ਸਾਹਿਬ ਦੇ ਨਾਲ ਮੀਟਿੰਗ ਹੋ ਗਈ, ਲਿਸਟ ਚਲੀ ਗਈ, ਉਹਨਾਂ ਕੋਲ ਨਾਂ ਚਲੇ ਗਏ, ਤੇ ਫਿਰ ਸਰਕਾਰ ਦਾ, CM ਸਾਹਿਬ ਦਾ ਜਾਂ ਗ੍ਰਹਿ ਮੰਤਰੀ, ਗ੍ਰਹਿ ਮੰਤਰਾਲਾ ਵੀ ਉਹਨਾਂ ਦੇ ਕੋਲੇ ਆ, ਗ੍ਰਹਿ ਮੰਤਰੀ ਦੇ ਵਜੋਂ ਔਰ ਵਿਭਾਗ ਦੇ ਮੰਤਰੀ ਵਜੋਂ ਮਾਨਯੋਗ ਬਲਜੀਤ ਕੌਰ ਜੀ ਸਾਡੇ ਵਿਭਾਗ ਦੇ ਮੰਤਰੀ ਆ, ਜਦੋਂ ਉਹਨਾਂ ਕੋਲ ਚਲਿਆ ਗਿਆ ਤਾਂ ਉਹਨਾਂ ਦਾ ਫਰਜ਼ ਬਣਦਾ ਸਾਡੇ ਨਾਲੋਂ ਵੀ ਪਹਿਲਾਂ ਕਿ ਆਹ ਸਾਡੇ ਕੋਲ ਲਿਸਟ ਆਈ ਹੈ, ਸਮੁੱਚੇ ਵਿਭਾਗ ਦੇ ਉੱਤੇ ਵਿਜੀਲੈਂਸ ਨੂੰ ਕਾਰਵਾਈ ਕਰਾਉਣੀ ਬਣਦੀ ਆ ਉਹਨਾਂ ਤੋਂ ਵੱਲੋਂ।
ਦਿੱਤੀ ਹੋਈ?
ਉਹ ਆਪ ਮੈਨੂੰ ਨਹੀਂ ਪਤਾ ਉਹਨਾਂ ਨੇ ਕਿ ਦਿੱਤੀ ਅਜੇ ਤੱਕ ਨਹੀਂ ਦਿੱਤੀ, ਪਰ ਕਾਰਵਾਈ ਨਹੀਂ ਹੋਈ ਤਾਂ ਅਸੀਂ ਕਹਾਂਗੇ ਕਿ ਦਿੱਤੀ ਕੋਈ ਨਹੀਂ ਅਜੇ ਤੱਕ। ਇਹ ਸਰਕਾਰ ਵੱਲੋਂ ਜਾਣੀ ਚਾਹੀਦੀ ਹੈ ਤੇ ਉਹਦੇ ਤੇ ਪੈਰਵਾਈ ਹੋਣੀ ਚਾਹੀਦੀ ਹੈ।
ਕਿੰਨੇ ਕੁ ਅਫਸਰ ਨੇ ਜਿਹੜੇ ਫਰਜ਼ੀ ਸਰਟੀਫਿਕੇਟ ਤੇ ਤਰੱਕੀਆਂ ਲੈ ਗਏ ਜਾਂ ਟੌਪ ਦੇ ਅਫਸਰ ਬਣੇ ਬੈਠੇ ਨੇ?
ਅਜੇ
ਕਿਹੜੇ ਕਿਹੜੇ ਵਿਭਾਗਾਂ 'ਚ ਨੇ?
ਜਿਵੇਂ ਹੁਣ ਇਹ ਤੁਹਾਡੇ ਨਾਲ ਹੋਇਆ ਵੀ ਐਜੂਕੇਸ਼ਨ ਡਿਪਾਰਟਮੈਂਟ ਵੀ ਹੋ ਗਿਆ, PW department ਹੋ ਗਿਆ, ਬਿਜਲੀ ਬੋਰਡ ਦੇ ਵਿੱਚ ਵੀ ਕਈ ਨੇ ਸਾਥੀ ਇਦਾਂ ਦੇ, ਵੱਖ-ਵੱਖ ਵਿਭਾਗ, ਇੱਥੇ ਚੰਡੀਗੜ੍ਹ ਦੇ ਵਿੱਚ ਕਈ ਕਈ ਬੈਠੇ ਆ। ਹਰ ਵਿਭਾਗ ਦੇ ਵਿੱਚ ਬਹੁਤ ਸਾਰੇ ਜਾਲੀ ਜਿਨ੍ਹਾਂ ਦਾ ਪਤਾ ਵੀ ਤੱਕ ਨਹੀਂ ਲੱਗਣ ਦਿੱਤਾ ਗਿਆ ਤੇ ਕਈ ਤਾਂ ਰਿਟਾਇਰ ਹੋ ਗਏ ਲੈ ਕੇ। ਇਸ ਕਰਕੇ ਅਸੀਂ ਵੀ ਇਹਦੀ ਮਗਰ ਪਏ ਹੋਏ ਆ। ਜੇ ਸਰਕਾਰ ਚਾਹਵੇ ਤਾਂ ਅਸੀਂ ਚਾਹੁੰਦੇ ਆ, ਵਾਰ-ਵਾਰ ਸ਼ਿਕਾਇਤ ਦਿੱਤੀ ਗਈ ਹੈ ਕਿ ਇਹਦੇ ਆਪਣਾ ਵਿਜੀਲੈਂਸ ਜਾਂਚ ਬਿਠਾਵੇ, ਹਰ ਇੱਕ ਵਿਭਾਗ ਦੇ ਉੱਤੇ ਕਾਰਵਾਈ ਕਰੇ। ਵੱਡਾ ਕੰਮ ਹੈ, ਅਸੀਂ ਨਹੀਂ ਚਾਹੁੰਦੇ ਕਿਸੇ ਇੱਕ ਵਿਭਾਗ, ਛੋਟੇ ਵਿਭਾਗਾਂ ਤੋਂ ਫੜ ਲਵੇ,
ਜਿਸ ਤਰ੍ਹਾਂ ਇਹਨਾਂ ਨੇ ਨੌਕਰੀਆਂ ਤਾਂ ਲੈ ਲਈਆਂ, ਇਹਨਾਂ ਨੇ ਆਪਣੇ ਪਰਿਵਾਰ ਡਿਵੈਲਪ ਕਰ ਲਏ, ਆਪਣੇ ਬੱਚੇ ਪੜ੍ਹਾ ਲਏ, ਆਪਣੇ ਬੱਚਿਆਂ ਨੂੰ ਬਾਹਰ ਭੇਜਤਾ, ਵੱਖ-ਵੱਖ ਤਰ੍ਹਾਂ ਦੇ ਉਹਨਾਂ ਨੂੰ ਕਾਰੋਬਾਰ ਵੀ ਕਰਵਾਏ ਹੋਣਗੇ। ਜਿਹੜੇ ਗਰੀਬਾਂ ਦਾ ਹੱਕ ਮਾਰਿਆ ਗਿਆ, ਉਹਨਾਂ ਦਾ ਕਿੰਨਾ ਕੁ ਤੁਹਾਡੇ ਲਈ ਕੋਈ ਅੰਕੜਾ ਵੀ ਕਿੰਨੇ ਕੁ ਪਰਿਵਾਰ ਰੁਲ ਗਏ ਨੇ ਇਹਨਾਂ ਦੇ ਚੱਕਰਾਂ ਦੇ ਵਿੱਚ, ਉਹਨਾਂ ਦਾ ਕਿੰਨਾ ਕੁ ਨੁਕਸਾਨ ਹੋ ਗਿਆ?
ਦੇਖੋ, ਜਿਹੜਾ ਨੁਕਸਾਨ ਹੋਇਆ ਵੀਰ, ਉਹ ਤਾਂ ਕਰੋੜਾਂ ਦਾ ਨੁਕਸਾਨ ਸਾਡੇ ਸਮਾਜ ਦਾ ਹੋਇਆ, ਕਰੋੜਾਂ ਦਾ ਹੀ ਨੁਕਸਾਨ ਹੋਇਆ। ਇਸ ਕਰਕੇ ਮਿਸਾਲ ਤਾਂ ਜੇਕਰ ਆਮ ਆਦਮੀ ਦੀ ਗੱਲ ਕਰਦੀ ਆ ਸਰਕਾਰ ਕਿ ਅਸੀਂ ਆਮ ਲੋਕਾਂ ਦੀ ਗੱਲ ਆ, ਆਮ ਆਦਮੀ ਦੀ ਗੱਲ ਆ, ਤੇ ਫਿਰ ਆਮ ਆਦਮੀ ਦਾ ਖੋਇਆ ਗਿਆ ਹੱਕ, ਆਮ ਆਦਮੀ ਨਾਲ ਹੋਇਆ ਵਿਚਾਰੇ ਨਾਲ ਧੱਕਾ। ਤੇ ਸਰਕਾਰ ਫਾਇਦਾ ਤਾਂ ਤਾਂ ਹੀ ਹੈ, ਨਿਸ਼ਾਨਾ ਆਮ ਆਦਮੀ ਦੀ ਗੱਲ ਤਾਂ ਹੀ ਹੋਣੀ ਹੈ ਜਦੋਂ ਸਾਹਮਣੇ ਕਿਤੇ ਦਿਖਿਆ ਹੋਊਗਾ, ਲੈ ਵੀ ਆਹ ਢੰਗ ਤਾਂ ਭਾਈ ਇਹਨੂੰ ਸਜ਼ਾ ਵੀ ਦੇਤੀ, ਇਹਦੇ ਕੋਲੋਂ ਰਿਕਵਰੀ ਵੀ ਕਰ ਲਈ, ਇਹਦਾ ਘਰ ਵੀ ਅਸੀਂ ਐਕਵਾਇਰ ਕਰ ਲਿਆ, ਇਹਦੀ ਜ਼ਮੀਨ ਵੀ ਕਰ ਲਈ, ਜਿੰਨੀ ਇਹਨੇ ਬਣਾਈ ਸੀ ਪ੍ਰਾਪਰਟੀ ਇੰਨੀ ਕਰ ਲਈ, ਤੇ ਫਿਰ ਅਸੀਂ ਕਹਾਂਗੇ ਵੀ ਆਮ ਆਦਮੀ ਦੀ ਗੱਲ ਹੈ। ਨਹੀਂ ਤਾਂ ਸਾਨੂੰ ਐਂ ਲੱਗਦਾ ਵੀ ਹੁਣ ਤੱਕ ਜਿਵੇਂ ਸਾਲ ਦੇ ਬੈਠੇ ਆ ਕਿ ਖਾਸ ਦੀ ਗੱਲ ਹੋ ਰਹੀ ਆ, 2 ਸਾਲਾਂ ਦੇ ਵਿੱਚ ਕੋਈ ਐਡਾ ਤਾਂ ਦੇਖਿਆ ਨਹੀਂ ਹੈਗਾ ਵੀ ਆਹ ਕੋਈ ਖਾਸ ਗੱਲ ਹੋ ਗਈ ਆ ਅਜੇ ਤੱਕ।
ਧੰਨਵਾਦ ਬਹੁਤ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਕਿਸਾਨ ਮੋਰਚੇ ਦੇ ਆਗੂ ਜਿਨ੍ਹਾਂ ਨੇ ਸਰਕਾਰ ਨੂੰ ਵੀ ਤਾੜਨਾ ਕੀਤੀ ਆ, ਸਰਕਾਰ ਅੱਗੇ ਆਪਣੀ ਮੰਗ ਰੱਖੀ ਆ ਕਿ ਜਿਹੜੇ ਅਫਸਰਾਂ ਨੇ ਫਰਜ਼ੀ ਸਰਟੀਫਿਕੇਟ ਬਣਾਏ ਨੇ, ਸਭ ਤੋਂ ਪਹਿਲਾਂ ਉਹਨਾਂ ਦੇ ਉੱਪਰ ਪਰਚਾ ਦਿੱਤਾ ਜਾਵੇ, ਉਸ ਤੋਂ ਬਾਅਦ ਉਹਨਾਂ ਦੀ ਗ੍ਰਿਫਤਾਰੀ ਹੋਵੇ, ਫਿਰ ਉਹਨਾਂ ਤੋਂ ਰਿਕਵਰੀ ਹੋਵੇ ਜਿੰਨਾ ਪੈਸਾ ਉਹਨਾਂ ਨੇ ਕਮਾਇਆ ਹੈ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਪੂੜੇ, Rozana Spokesman TV, Mohali.